ਦਰਬਾਰ ਸਾਹਿਬ ਦੀ ਗੱਲ ਕਰੀਏ, ਉਹ ਸਾਡਾ ਇੱਕ ਉਹ ਕਹਿ ਲਓ ਕਿ ਉਹ ਹਾਈ ਕੋਰਟ ਕਹਿ ਲਓ, ਸੁਪਰੀਮ ਕੋਰਟ ਕਹਿ ਲਓ, ਜਿੱਥੋਂ ਦੀ ਕੋਈ ਵੀ ਆਰਡਰ ਪਾਸ ਹੁੰਦਾ ਤੇ ਹਰ ਇੱਕ ਸਿੱਖ ਨੂੰ ਫੋਲੋ ਕਰਨਾ ਪੈਂਦਾ। ਤੇ ਜੋ ਪਿਛਲੇ ਦਿਨਾਂ ਦੇ ਵਿੱਚ ਉੱਥੇ ਹੋ ਕੇ ਹਟਿਆ, ਜੋ ਸਿਆਸਤ ਉੱਥੇ ਚੱਲਦੀ ਹੈ, ਲੱਗਦਾ ਫਿਰ ਉਹ ਚੀਜ਼, ਉਹ ਥਾਂ ਜਿਹੜੀ ਹੈਗੀ ਆ, ਉਹ ਸਿੱਖ ਪੰਥ ਦੀ ਰਹਿਨੁਮਾਈ ਕਰ ਸਕਦੀ ਹੈ?
ਉੱਥੋਂ ਜਿਹੜੇ ਰੂਲ ਬਣਦੇ ਪਏ ਆ, ਨਿਯਮ ਜਿਹੜੇ ਉੱਥੇ ਬਣਦੇ ਪਏ ਆ, ਕਿਸੇ ਪਾਸੇ ਜੇ ਮੈਂ ਕਹਾਂ ਕਿਤੇ ਵੀ ਕੰਮ ਦੇ ਨਹੀਂ ਹੈਗੇ। ਉਹ ਜਿਹੜੇ ਨੂੰ ਕਹਿੰਦੇ ਜਿਹੜੇ ਇੰਨੇ ਨਸ਼ੇ ਚੱਲ ਰਹੇ ਆ, ਜੇ ਉੱਥੇ ਕਿਹਾ ਜਾਵੇ ਕਿਵੇਂ ਨਹੀਂ ਕੁਝ ਹੋ ਸਕਦਾ। ਹੁਣ ਜੇ ਦਰਬਾਰ ਸਾਹਿਬ ਵੱਲੋਂ ਇੱਕ ਆਰਡਰ ਪਾਸ ਹੋ ਜਾਵੇ ਅਕਾਲ ਤਖਤ ਤੋਂ ਕਿ ਜਿੰਨੇ ਵੀ ਗ੍ਰੰਥੀ ਨੇ ਸਾਰਿਆਂ ਨੂੰ ਘੱਟੋ ਘੱਟ ਵੀਹ ਤੋਂ ਪੱਚੀ ਹਜ਼ਾਰ ਤਨਖਾਹ ਦੇਣੀ ਦੇਣੀ ਹੈ, ਕਿਵੇਂ ਨਹੀਂ ਅੱਗੇ ਜਾਊਗਾ? ਉਹਦਾ ਰੁਮਾਲ ਡਿੱਗਿਆ, ਉਹ ਰੁਮਾਲ ਚੱਕਣ ਲਈ ਉਹਨੇ ਧੌਣ ਝੁਕਾਈ, ਸੇਵਾਦਾਰ ਨੇ ਉਹਦੇ ਮੂਹਰੇ ਵਰਛਾ ਕਰਤਾ, ਉਹਨੂੰ ਐਂ ਚੱਕ ਲਿਆ, ਕਹਿੰਦਾ ਹਾਂ ਵੀ, ਕਹਿੰਦਾ ਸਿਰ ਨਹੀਂ ਢੱਕਿਆ। ਉਹ ਕਹਿੰਦਾ ਬਾਬਾ ਜੀ ਰੁਮਾਲ ਡਿੱਗ ਗਿਆ। ਦੂਜਾ ਬੰਦਾ ਪਤਾ ਅੱਗੋਂ ਕੀ ਕਹਿੰਦਾ? ਉਹ ਕਹਿੰਦਾ ਛੱਡ ਦੇ, ਕਹਿੰਦਾ ਜਿਹੋ ਜਿਹੇ ਬਾਹਰ ਬੈਠੇ ਇਹੋ ਜਿਹੇ ਹੀ ਅੰਦਰ ਬੈਠਾ ਹੋਊਗਾ। ਤੁਸੀਂ ਆਪਣਾ ਕੀ ਇੰਪ੍ਰੈਸ਼ਨ ਦਿਖਾਤਾ? ਹੁਣ ਜੇ ਆਪਣੇ ਕੋਲ ਇੱਕ ਹਿੰਦੂ ਆ ਕੇ ਖੜ ਗਿਆ, ਆਪਾਂ ਕਹਾਂਗੇ ਚੱਲ ਤੂੰ ਤਾਂ ਹਿੰਦੂ ਆ, ਭੱਜ ਜਾ ਇੱਥੋਂ। ਤੁਹਾਨੂੰ ਕੀ ਲੱਗਦਾ ਕੋਈ ਉਹ ਗੁਰੂ ਵਾਲਾ ਬਣੂਗਾ? ਇੱਦਾਂ ਤੁਸੀਂ ਆਪਣਾ ਪੰਥ ਵਧਾ ਲਓਗੇ? ਮਨ ਕਿਹਾ ਸੀ ਤੁਸੀਂ ਰਾਜ ਦਾ ਘੋੜਾ ਬਣਾਉਣਾ ਵਾ, ਧਰਮ ਦੀ ਸਵਾਰੀ ਕਰਨੀ ਆ। ਲੋਕਾਂ ਨੇ ਧਰਮ ਦਾ ਘੋੜਾ ਬਣਾਤਾ, ਰਾਜ ਦੀ ਸਵਾਰੀ ਹੁੰਦੀ ਪਈ ਹੈ।
ਦਰਬਾਰ ਸਾਹਿਬ ਦੀ ਗੱਲ ਕਰੀਏ, ਉੱਥੇ ਇੱਕ ਸਾਡਾ ਇੱਕ ਉਹ ਕਹਿ ਲਓ ਕਿ ਉਹ ਹਾਈ ਕੋਰਟ ਕਹਿ ਲਓ, ਸੁਪਰੀਮ ਕੋਰਟ ਕਹਿ ਲਓ, ਜਿੱਥੋਂ ਦੀ ਕੋਈ ਵੀ ਆਰਡਰ ਪਾਸ ਹੁੰਦਾ ਤੇ ਹਰ ਇੱਕ ਸਿੱਖ ਨੂੰ ਫੋਲੋ ਕਰਨਾ ਪੈਂਦਾ। ਤੇ ਜੋ ਪਿਛਲੇ ਦਿਨਾਂ ਦੇ ਵਿੱਚ ਉੱਥੇ ਹੋ ਕੇ ਹਟਿਆ, ਜੋ ਸਿਆਸਤ ਉੱਥੇ ਚੱਲਦੀ ਹੈ, ਤੇ ਲੱਗਦਾ ਫਿਰ ਉਹ ਚੀਜ਼, ਉਹ ਥਾਂ ਜਿਹੜੀ ਹੈਗੀ ਆ, ਉਹ ਸਿੱਖ ਪੰਥ ਦੀ ਰਹਿਨੁਮਾਈ ਕਰ ਸਕਦੀ ਹੈ?
ਮਹਾਰਾਜ ਨੇ ਕਿਹਾ ਸੀ ਕਿ ਇੱਥੇ ਰਾਜ ਵੀ ਆ, ਇੱਥੇ ਧਰਮ ਵੀ ਆ।
ਹੂੰ ਹੂੰ
ਮਨ ਨੇ ਕਿਹਾ ਸੀ ਤੁਸੀਂ ਰਾਜ ਦਾ ਘੋੜਾ ਬਣਾਉਣਾ ਵਾ, ਧਰਮ ਦੀ ਸਵਾਰੀ ਕਰਨੀ ਆ।
ਹੂੰ
ਲੋਕਾਂ ਨੇ ਧਰਮ ਦਾ ਘੋੜਾ ਬਣਾਤਾ, ਰਾਜ ਦੀ ਸਵਾਰੀ ਹੁੰਦੀ ਪਈ ਆ। ਤੇ ਤੁਸੀਂ ਉਹਨਾਂ ਸਾਰਾ ਕੁਝ ਸਿਸਟਮ ਹੀ ਘੁਮਾਤਾ। ਹੁਣ ਦਰਬਾਰ ਸਾਹਿਬ ਲੋਕੀ ਸਭ ਤੋਂ ਜ਼ਿਆਦਾ ਮੱਥਾ ਜਾ ਕੇ ਤਾਂ ਟੇਕਦੇ ਆ ਨਾ, ਕਿਉਂਕਿ ਆਪਾਂ ਕਹਿੰਦੇ ਕਿ ਉੱਥੇ ਬਾਕੀ ਗੁਰਦੁਆਰੇ ਲੋਕਾਂ ਨੇ ਬਣਵਾਤੇ ਤੇ ਉਹ ਗੁਰੂ ਮਹਾਰਾਜ ਨੇ ਆਪ ਬਣਵਾਇਆ ਹੋਇਆ, ਲੋਕੀ ਜਾ ਰਹੇ ਆ, ਬਹੁਤ ਸ਼ਰਧਾ ਭਾਵਨਾ ਨਾਲ ਜਾਂਦੇ ਆ।
ਹੂੰ
ਪਹਿਲਾਂ ਕੀ ਹੁੰਦਾ ਸੀਗਾ, ਜਿਹੜਾ ਬੁੱਢਾ ਦਲ ਦਾ ਜਿਹੜਾ ਜਥੇਦਾਰ ਸੀਗਾ ਉਹ ਅਕਾਲ ਤਖਤ ਤੇ ਜਥੇਦਾਰ ਬਣਦਾ ਸੀ ਤੇ ਫਿਰ ਉਹਨੂੰ ਪਤਾ ਸੀ ਕਿ ਕਿਵੇਂ ਚੱਲਣਾ। ਪਰ ਉੱਥੋਂ ਜਿਹੜੇ ਰੂਲ ਬਣਦੇ ਪਏ ਆ, ਨਿਯਮ ਜਿਹੜੇ ਉੱਥੇ ਬਣਦੇ ਪਏ ਆ, ਉਹ ਕਿਸੇ ਪਾਸੇ ਜੇ ਮੈਂ ਕਹਾਂ ਕਿਤੇ ਵੀ ਕੰਮ ਦੇ ਨਹੀਂ ਹੈਗੇ। ਉਹ ਜਿਹੜੇ ਨੂੰ ਕਹਿੰਦੇ ਜਿਹੜੇ ਇੰਨੇ ਨਸ਼ੇ ਚੱਲ ਰਹੇ ਆ, ਜੇ ਉੱਥੇ ਕਿਹਾ ਜਾਵੇ ਕਿਵੇਂ ਨਹੀਂ ਕੁਝ ਹੋ ਸਕਦਾ। ਇੱਕ ਸਿੰਗਰ ਨੂੰ ਬੁਲਾਉਣ ਲਈ ਲੋਕੀ ਲੱਖਾਂ ਰੁਪਈਆ ਖਰਚ ਦਿੰਦੇ ਆ। ਇੱਕ ਗ੍ਰੰਥੀ ਸਿੰਘ ਨੇ ਘਰੇ ਕੀਰਤਨ ਕਰਨ ਆਉਣਾ, ਸਾਡੇ ਘਰ ਦੇ ਸਾਹਮਣੇ ਗ੍ਰੰਥੀ ਸਿੰਘ ਆ, ਉਹਨਾਂ ਦੀ ਦਸ ਹਜ਼ਾਰ ਤਨਖਾਹ ਵਾ। ਦਸ ਹਜ਼ਾਰ 'ਚ ਕੀ ਆਉਂਦਾ? ਕੁਛ ਵੀ ਨਹੀਂ ਆਉਂਦਾ। ਹੁਣ ਜੇ ਦਰਬਾਰ ਸਾਹਿਬ ਵੱਲੋਂ ਇੱਕ ਆਰਡਰ ਪਾਸ ਹੋ ਜਾਵੇ ਅਕਾਲ ਤਖਤ ਤੋਂ ਕਿ ਜਿੰਨੇ ਵੀ ਗ੍ਰੰਥੀ ਨੇ ਸਾਰਿਆਂ ਨੂੰ ਘੱਟੋ ਘੱਟ ਵੀਹ ਤੋਂ ਪੱਚੀ ਹਜ਼ਾਰ ਤਨਖਾਹ ਦੇਣੀ ਦੇਣੀ ਹੈ, ਕਿਵੇਂ ਨਹੀਂ ਕਿਵੇਂ ਨਹੀਂ ਅੱਗੇ ਜਾਊਗਾ? ਉਹ ਜਿੰਨੀ ਕੁ ਤਨਖਾਹ ਮਿਲਦੀ ਆ, ਉਹ ਕਹਿੰਦੇ ਨਾ ਇੰਨੇ ਕੁ ਪੈਸੇ 'ਚ ਕਹਿੰਦਾ ਆਹੀ ਕੁਛ ਹੁੰਦਾ। ਹੁਣ ਜਿੰਨੀ ਕੁ ਤੁਸੀਂ ਤਨਖਾਹ ਦਿੰਦੇ ਹੋ ਉਨਾ ਕੁ ਬੰਦਾ ਚੱਲੀ ਜਾਂਦਾ। ਹੁਣ ਤੁਸੀਂ ਦਰਬਾਰ ਕਿਸੇ ਗ੍ਰੰਥੀ ਨੇ ਅਗਰ ਕੋਈ ਹੋਰ ਕੰਮ ਕਹੋ ਲਾ ਕਰੂਗਾ ਹੀ ਨਹੀਂ ਛੇਤੀ ਕਿਤੇ। ਸਾਰੇ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਵਾਲਾ ਗੁਰੂ ਦਾ ਵਜ਼ੀਰ, ਉਹਨੂੰ ਤੁਸੀਂ ਦਸ ਹਜ਼ਾਰ ਦਿੰਦੇ ਹੋ।
ਤੇ ਤੁਸੀਂ ਕਹਿੰਦੇ ਹੋ ਨਾ ਕਿ ਇੱਕ ਪ੍ਰਧਾਨ ਮੰਤਰੀ ਕੋਈ ਵਧੀਆ ਕੰਮ ਕਰੇ ਤਾਂ ਉਹਨੂੰ ਕੌਣ ਜਾ ਕੇ ਕਹੂਗਾ? ਸੀ ਐਮ ਕਹੂਗਾ। ਪ੍ਰਧਾਨ ਮੰਤਰੀ ਕੌਣ ਆ ਆਪਣਾ? ਆਪਾਂ ਕਹੀਏ ਸੁਪਰੀਮ ਕੋਰਟ ਆਪਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਉਹਦਾ ਮੰਤਰੀ ਕੌਣ ਆ? ਆਪਣਾ ਵਜ਼ੀਰ ਗੁਰੂ ਗ੍ਰੰਥੀ ਸਿੰਘ ਨੇ। ਹੁਣ ਜੇ ਤੁਸੀਂ ਗ੍ਰੰਥੀ ਸਿੰਘ ਨੂੰ ਨਹੀਂ ਚੱਜ ਨਾਲ ਪੁੱਛਦੇ ਤਾਂ ਤੁਹਾਨੂੰ ਪ੍ਰਧਾਨ ਮੰਤਰੀ ਕੀ ਪੁੱਛ ਲੂਗਾ? ਤੁਸੀਂ ਉਹਦੀ ਨਹੀਂ ਇੱਜ਼ਤ ਕਰਦੇ ਪਏ, ਤੁਸੀਂ ਉਹਦੀ ਰਿਸਪੈਕਟ ਨਹੀਂ ਕਰਦੇ ਪਏ, ਤੁਸੀਂ ਉਹਨੂੰ ਉਹਦਾ ਬਣਦਾ ਹੱਕ ਨਹੀਂ ਦਿੰਦੇ ਪਏ। ਤੁਸੀਂ ਉਹ ਗਿਆਰਾਂ ਸੌ ਮੰਗਦਾ, ਤੁਸੀਂ ਉਹਨੂੰ ਵੀ ਕਹਿੰਦੇ ਹੋ ਲੈ ਹਜ਼ਾਰ ਲੈ ਲੈ, ਸੌ ਰਹਿਣ ਦੇ, ਉਹ ਕੀ ਕਰ ਲੂਗਾ?
ਜਿਹੜੀ ਤੁਹਾਡੀ ਸੋਚ ਹੈ, ਤੁਸੀਂ ਆਪਣੇ ਨਾਲ ਦੇ ਹੋਰ ਜਿਹੜੇ ਯੂਥ ਹੈ ਉਹਨਾਂ ਨਾਲ ਵਿਚਰਦੇ ਹੋਵੋਗੇ, ਕਿੰਨੇ ਕੁ ਸਹਿਮਤ ਨੇ ਤੁਹਾਡੀ ਇਸ ਸੋਚ ਦੇ ਨਾਲ?
ਸਹੀ ਕਹਾਂ ਤਾਂ ਮੈਂ ਝੂਠ ਨਾ ਬੋਲਾਂ, ਮੈਨੂੰ ਕੋਈ ਗੱਲ ਛੇਤੀ ਕਿਤੇ ਕੋਈ ਪੁੱਛਦਾ ਨਹੀਂ। ਉਹ ਕਹਿੰਦਾ ਕਿ ਗੱਲ ਲੰਬੀ ਖਿੱਚ ਕੇ ਲੈ ਜਾਂਦਾ। ਮੈਂ ਮੰਨਦਾ ਮੈਂ ਗੱਲ ਲੰਬੀ ਖਿੱਚਦਾ, ਪਰ ਜੇ ਤੁਸੀਂ ਦਸ ਮਿੰਟ ਉਹਨੂੰ ਵਿਚਾਰੋਗੇ ਨਾ, ਬਾਅਦ 'ਚ ਤੁਸੀਂ ਸੋਚੋਗੇ ਯਾਰ ਸਹੀ ਕਰਦਾ ਸੀ। ਮੇਰੇ ਨਾਲ ਜ਼ਿਆਦਾਤਰ ਕੋਈ ਰਹਿੰਦਾ ਨਹੀਂ। ਇੱਕ ਮੁੰਡਾ ਰਹਿੰਦਾ, ਉਹ ਹੈਗਾ ਹਿੰਦੂਆਂ ਦਾ ਵਾ, ਹਿੰਦੂ ਫੈਮਿਲੀ 'ਚੋਂ ਆ, ਪਰ ਮੇਰੀ ਇੱਕ ਇੱਕ ਇਤਿਹਾਸ ਕੋਈ ਉਹਨੂੰ ਮੈਂ ਕੋਈ ਗੁਰਬਾਣੀ ਦੀ ਤੁਕ ਕੁਛ ਵੀ ਦੱਸਾਂ, ਉਹਨੂੰ ਸਭ ਪਤਾ।
ਹੂੰ ਹੂੰ
ਇਹ ਸਰਦਾਰ ਬੰਦਿਆਂ ਨੂੰ ਨਹੀਂ ਪਤਾ ਹੋਊਗਾ ਕਿ ਆਪਾਂ ਪੱਗ ਕਿਉਂ ਬੰਨ੍ਹਦੇ ਹਾਂ, ਜਾਂ ਆਪਣੀ ਦਸਤਾਰ ਕਿੱਥੋਂ ਸ਼ੁਰੂ ਹੋਈ ਆ, ਜਾਂ ਆਪਾਂ ਸਰਦਾਰ ਜੀ ਕਿਉਂ ਕਹਿੰਦੇ ਹਾਂ, ਆਪਾਂ ਦਸਤਾਰ ਕਿੱਥੋਂ ਆਈ, ਕੁਛ ਵੀ ਇਹ ਚੀਜ਼ਾਂ ਨਹੀਂ ਪਤਾ ਹੋਊਗਾ।
ਹੂੰ
ਪਰ ਉਹ ਮੋਨੇ ਮੁੰਡੇ ਨੂੰ ਸਭ ਪਤਾ। ਉਹਨੂੰ ਮੇਰੀ ਸੰਗਤ ਦਾ ਇੰਨਾ ਅਸਰ ਆ, ਹਿੰਦੂ ਫੈਮਿਲੀ ਚੋਂ ਬਿਲੋਂਗ ਕਰਕੇ।
ਮੈਂ ਦੇਖਿਆ ਕਿ ਉਹ ਕਾਫੀ ਟਾਈਮ ਤੋਂ ਜਿਹੜਾ ਤੁਹਾਡੇ ਨਾਲ ਹੀ ਰਹਿੰਦਾ ਉਹ ਉਹ ਹਿੰਦੂ ਹੈ, ਤੁਸੀਂ ਸਿੱਖ ਹੋ, ਇੰਨਾ ਪਿਆਰ ਹੈ ਤੁਹਾਡੇ ਆਪਸ ਦੇ ਵਿੱਚ।
ਹਾਂਜੀ,
ਸੋਸ਼ਲ ਮੀਡੀਆ ਤੇ ਰੌਲਾ ਪਿਆ ਹੋਇਆ, ਉੱਥੇ ਕਹਿੰਦੇ ਆ ਕਿ ਸਰਦਾਰ ਤੇ ਹਿੰਦੂ ਤਾਂ ਇਹਨਾਂ ਦਾ ਵਿਵਾਦ ਹੀ ਬੜਾ ਵੱਡਾ।
ਇਹ ਪਤਾ ਕੀ, ਉਹਨੇ ਇੱਕ ਮੈਨੂੰ ਨਾਮ ਨਹੀਂ ਯਾਦ ਹੈਗਾ, ਬੁੱਢਾ ਦਲ ਦੇ ਨਾ ਇੱਕ ਜਥੇਦਾਰ ਹੋਏ ਨੇ, ਅਤੇ ਉਹਨਾਂ ਕੋਲ ਜਦੋਂ ਕੋਈ ਛਾਉਣੀ 'ਚ ਆਉਂਦਾ ਸੀਗਾ ਨਾ, ਤਾਂ ਉਹਨਾਂ ਕੋਲ ਕੋਈ ਆ ਕੇ ਜੇ ਹਿੰਦੂ ਵੀ ਖੜ੍ਹ ਜਾਵੇ, ਉਹਨਾਂ ਨੇ ਕਹਿਣਾ ਖੜ੍ਹ ਜਾ, ਬਹਿ ਜਾ ਪੁੱਤ। ਹੁਣ ਜੇ ਆਪਣੇ ਕੋਲ ਇੱਕ ਹਿੰਦੂ ਆ ਕੇ ਖੜ੍ਹ ਗਿਆ, ਆਪਾਂ ਕਹਾਂਗੇ ਚੱਲ ਤੂੰ ਤਾਂ ਹਿੰਦੂ ਆ, ਭੱਜ ਜਾ ਇੱਥੋਂ। ਤੁਹਾਨੂੰ ਕੀ ਲੱਗਦਾ ਕੋਈ ਉਹ ਗੁਰੂ ਵਾਲਾ ਬਣੂਗਾ? ਇੱਦਾਂ ਤੁਸੀਂ ਆਪਣਾ ਪੰਥ ਵਧਾ ਲਓਗੇ? ਇੱਦਾਂ ਤੁਸੀਂ ਖਾਲਸਾ ਸਜਾ ਲਓਗੇ ਕਿਸੇ ਨੂੰ? ਜੇ ਤੁਸੀਂ ਪਹਿਲਾਂ ਹੀ ਮੋੜਤਾ। ਇੱਕ ਨਾ ਮੇਰੀ ਅੱਖੀਂ ਦੇਖੀ ਗੱਲ ਆ, ਮੈਂ ਸੁਣੀ ਸੁਣਾਈ ਗੱਲ ਨਹੀਂ ਕਰਦਾ। ਦਰਬਾਰ ਸਾਹਿਬ ਬੰਦਾ ਆਇਆ, ਆਪਾਂ ਹਿੰਦੂ ਕਹਿ ਲਈਏ, ਉਹਨੇ ਆ ਕੇ ਮੱਥਾ ਟੇਕਣ ਲੱਗਾ। ਉਹਨੇ ਕੀ ਹੁਣ ਉਹਨੇ ਸਾਰਿਆਂ ਨੇ ਦੇਖਿਆ ਕਿ ਜਿੱਥੇ ਪੈਰ ਧੋਣੇ ਨਾ, ਸਾਰੇ ਉੱਥੇ ਜਲ ਛਕਦੇ ਸੀ, ਉੱਥੋਂ ਦੀ ਪੀਂਦੇ ਸੀਗੇ। ਉਹਨੇ ਉੱਥੇ ਮੱਥਾ ਟੇਕਣ ਲੱਗਿਆ, ਉਹਦਾ ਰੁਮਾਲ ਡਿੱਗ ਗਿਆ। ਉਹਦਾ ਰੁਮਾਲ ਡਿੱਗਿਆ, ਉਹ ਰੁਮਾਲ ਚੱਕਣ ਲਈ ਉਹਨੇ ਧੌਣ ਝੁਕਾਈ, ਸੇਵਾਦਾਰ ਨੇ ਉਹਦੇ ਮੂਹਰੇ ਵਲਛਾ ਕਰਤਾ, ਇੱਥੇ ਵਲਛਾ ਲਾਤਾ ਉਹਦੇ, ਮੇਰੇ ਸਾਹਮਣੇ ਦੀ ਗੱਲ। ਉਹਨੂੰ ਐਂ ਚੱਕ ਲਿਆ, ਕਹਿੰਦਾ ਹਾਂ ਵੀ, ਕਹਿੰਦਾ ਸਿਰ ਨਹੀਂ ਢੱਕਿਆ। ਉਹ ਕਹਿੰਦਾ ਬਾਬਾ ਜੀ ਰੁਮਾਲ ਡਿੱਗ ਗਿਆ। ਹੁਣ ਤੁਸੀਂ ਸੋਚੋ, ਇੱਕ ਤੁਸੀਂ ਅੰਦਰ ਜਾਣ ਲਈ ਬੰਦੇ ਨੂੰ ਦੂਜਾ ਬੰਦਾ ਪਤਾ ਅੱਗੋਂ ਕੀ ਕਹਿੰਦਾ? ਉਹ ਕਹਿੰਦਾ ਛੱਡ ਦੇ, ਕਹਿੰਦਾ ਜਿਹੋ ਜਿਹੇ ਬਾਹਰ ਬੈਠੇ ਇਹੋ ਜਿਹੇ ਹੀ ਅੰਦਰ ਬੈਠਾ ਹੋਊਗਾ।
ਹੂੰ
ਤੁਸੀਂ ਕੀ ਆਪਣੀ ਲੁੱਕ ਕੀ ਦੇ ਦਿੱਤੀ, ਤੁਸੀਂ ਤੁਸੀਂ ਆਪਣਾ ਕੀ ਇੰਪ੍ਰੈਸ਼ਨ ਦਿਖਾਤਾ? ਜੇ ਤੁਹਾਡੇ ਇਹੀ ਬੰਦੇ ਇਹੋ ਜਿਹੇ ਨੇ, ਅਗਲੇ ਨੇ ਕਿੰਨੀ ਵੱਡੀ ਗੱਲ ਕਹਿਤੀ। ਅਗਲਾ ਕਹਿੰਦਾ ਜਿਹੋ ਜਿਹੇ ਬਾਹਰ ਨੇ ਉਹੋ ਜਿਹੇ ਅੰਦਰ ਹੋਣਗੇ।
ਇਸ ਚੀਜ਼ ਕਰਕੇ ਲੋਕੀ ਪਿੱਛੇ ਜਾਂਦੇ। ਮੈਂ ਕਹਿੰਦਾ ਤੁਸੀਂ ਹਿੰਦੂ ਹੋਵੇ, ਸਿੱਖ ਹੋਵੇ, ਮੁਸਲਮਾਨ ਹੋਵੇ, ਮਹਾਰਾਜਾ ਰਣਜੀਤ ਸਿੰਘ ਨੇ ਜੇ ਦਰਬਾਰ ਸਾਹਿਬ ਸੋਨਾ ਚੜਾਇਆ ਸੀ ਨਾ, ਉਹਨਾਂ ਨੇ ਮਸਜਿਦ ਤੇ ਵੀ ਦਿੱਤਾ ਸੀ, ਉਹਨਾਂ ਨੇ ਮੰਦਰ 'ਚ ਵੀ ਦਿੱਤਾ ਸੀ। ਮਹਾਰਾਜਾ ਰਣਜੀਤ ਸਿੰਘ ਕੋਲ ਇੱਕ ਵਾਰ ਸਿੱਖਾਂ ਨੇ ਆ ਕੇ ਸ਼ਿਕਾਇਤ ਕਰਤੀ ਕਿ ਜਿਹੜੇ ਮੁਸਲਮਾਨ ਨੇ ਇਹ ਉੱਚੀ ਉੱਚੀ ਸਪੀਕਰ ਚਲਾਉਂਦੇ ਨੇ।
ਹੂੰ।
ਮਹਾਰਾਜ ਕਹਿੰਦੇ ਕੋਈ ਨਾ, ਕੱਲ੍ਹ ਬੁਲਾਓ, ਆਪਾਂ ਕਰਦੇ ਹਾਂ ਫੈਸਲਾ।
ਹੂੰ।
ਮਹਾਰਾਜ ਨੇ ਇੱਧਰ ਮੁਸਲਮਾਨ ਬਿਠਾ ਲਏ ਸਾਹਮਣੇ, ਇੱਧਰ ਸਿੱਖ ਬਿਠਾ ਲਏ। ਮਹਾਰਾਜ ਕਹਿੰਦੇ ਦੱਸੋ ਵੀ ਤੁਸੀਂ ਸਪੀਕਰ ਚਲਾਉਂਦੇ ਹੋ? ਕਹਿੰਦੇ ਹਾਂਜੀ। ਕਹਿੰਦੇ ਕਿਉਂ? ਕਹਿੰਦੇ ਜੀ ਇਹ ਗੱਲ ਆ ਕਿ ਸਾਡੇ ਨਾ ਟਾਈਮ ਹੋ ਜਾਂਦਾ ਵਾ ਤੇ ਸਵੇਰੇ ਕਈ ਮੁਸਲਮਾਨ, ਕਈ ਸਾਡੇ ਭਾਈਚਾਰੇ ਨੇ, ਉਹ ਉੱਠਦੇ ਨਹੀਂ ਗੇ।
ਹੂੰ।
ਤੇ ਮਹਾਰਾਜ ਕਹਿੰਦੇ ਤੁਸੀਂ ਕੱਲ੍ਹ ਤੋਂ ਸਪੀਕਰ ਨਹੀਂ ਚਲਾਉਣਾ।
ਹੂੰ।
ਕਹਿੰਦੇ ਠੀਕ ਹੈ ਜੀ। ਮਹਾਰਾਜ ਕਹਿੰਦੇ ਜਿਹੜੇ ਤੁਹਾਡੇ ਭਾਈਚਾਰੇ ਨਹੀਂ ਉੱਠਦੇ ਨਾ, ਮੇਰੇ ਸਿੰਘ ਜਾ ਕੇ ਉਠਾਉਣਗੇ।
ਅੱਛਾ।
ਉਹ ਕਹਿੰਦੇ ਮਹਾਰਾਜ ਆਹ ਕੀ ਗੱਲ ਬਣੀ? ਮਹਾਰਾਜ ਕਹਿੰਦੇ ਜਿੱਦਾਂ ਦਾ ਮੈਂ ਤੁਹਾਡਾ ਰਾਜਾ ਨਾ, ਉੱਦਾਂ ਦਾ ਮੈਂ ਉਹਨਾਂ ਦਾ ਰਾਜਾ।
ਹੂੰ।
ਉਹ ਇੱਕ ਮਹਾਰਾਜ ਕਿੱਡੇ ਲੈਵਲ ਦਾ ਮਹਾਰਾਜ, ਉਹ ਆਹ ਗੱਲ ਕਰਦਾ ਪਿਆ। ਤੇ ਅੱਜ ਦੇ ਟਾਈਮ ਕੀ ਹੋ ਰਿਹਾ ਆਪਣੇ? ਉਹ ਕਹਿੰਦਾ ਚੱਲ ਹਿੰਦੂ ਆ ਪਰਾਂ ਜਾਣ ਦੇ, ਮੁਸਲਮਾਨ ਆ ਪਰਾਂ ਜਾਣ ਦੇ, ਇੱਜ਼ਤ ਹੀ ਨਹੀਂ ਕਰਦੇ ਪਏ। ਆਪੇ ਵਿਵਾਦ ਪੈਦਾ ਹੋਣੇ ਆ, ਆਪੇ ਤੁਹਾਡਾ ਖਾਲਸਾ ਪੰਥ ਘਟੂਗਾ। ਕਿਵੇਂ ਵਧਾ ਲਓਗੇ ਤੁਸੀਂ?